ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ। ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ, ਨਾ ਸੁਣਿਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ।
ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਅਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ। ਇਹ ਸਤਾਈ ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ।
ਸਰਕਾਰੀ ਕਾਲਜ ਦੇ ਵਿੱਚ ਪੜ੍ਹਦੀ ਇੱਕ ਲੜਕੀ ਦਾ ਤਿੰਨ ਲੜਕਿਆਂ ਦੇ ਵੱਲੋਂ ਕਾਲਜ ਦੇ ਅੰਦਰ ਸਮੂਹਿਕ ਬਲਾਤਕਾਰ ਕਰਨ ਦੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਸਤਾਈ ਮਾਰਚ ਦੀ ਹੈ ਅਤੇ ਪੀੜਤ ਲੜਕੀ ਦੇ ਵੱਲੋਂ ਕੱਲ੍ਹ ਯਾਨੀ ਕਿ ਨੌਂ ਤਰੀਕ ਨੂੰ ਇਸ ਘਟਨਾ ਦੀ ਐਫ ਆਈ ਆਰ ਦਰਜ ਕਰਵਾਈ ਗਈ ਹੈ। ਜਾਣਕਾਰੀ ਮੁਤਾਬਕ ਬੀਏ ਫਸਟ ਈਅਰ ਦੀ ਇਹ ਲੜਕੀ ਹੈ, ਜਿਸ ਦੇ ਨਾਲ ਕਾਲਜ ਦੇ ਅੰਦਰ ਤਿੰਨ ਲੜਕਿਆਂ ਦੇ ਵੱਲੋਂ ਇੱਕ ਸ਼ਰਮਨਾਕ ਕਰਤੂਤ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ Nabha ਦੇ ਸਰਕਾਰੀ ਕਾਲਜ ਰਿਪੂ ਦਮਨ ਦੀ ਇਹ ਘਟਨਾ ਹੈ ਤੇ ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਨਾਲ ਜਦੋਂ ਇਸ ਘਟਨਾ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਾਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ 'ਤੇ ਅਸੀਂ ਸਾ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ, ਨਾ ਸਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਸਾਡੀ ਇੰਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ, ਨਾ ਸੁਣਿਆ। ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਛ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਅਤੇ ਕਿੱਥੇ ਹੋਇਆ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਅਤੇ ਪੁਲਿਸ ਤਫਤੀਸ਼ ਕਰੂਗੀ ਅਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਤਾਂ ਕਾਲਜ ਦੇ ਪ੍ਰਿੰਸੀਪਲ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਜਿਸ ਕਮਰੇ ਦੇ ਵਿੱਚ ਘਟਨਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਤਿੰਨ ਵਜੇ ਤੱਕ ਸਟਾਫ ਮੈਂਬਰ ਮੌਜੂਦ ਹੁੰਦੇ ਹਨ, ਜਦੋਂ ਕਿ ਇਹ ਘਟਨਾ ਇੱਕ ਵਜੇ ਦੀ ਦੱਸੀ ਗਈ ਹੈ। ਇਸ ਮੌਕੇ Nabha ਕੋਤਵਾਲੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉੱਥੇ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ 'ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ,
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਅਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ, ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਹੂੰ। ਬਿੜਵਾਲ ਦਾ।
ਹਾਂਜੀ।
ਹਾਂ।
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋ ਗਿਆ?
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਅਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ।
ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। Nabha ਤੋਂ ਅਮਰਜੀਤ ਸਿੰਘ ਦੀ ਰਿਪੋਰਟ। Chardikla Time TV ਲਈ Nabha ਤੋਂ ਅਮਰਜੀਤ ਸਿੰਘ ਦੀ ਰਿਪੋਰਟ।